ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਪਹਿਚਾਨਿਆ ਕਿ ਨਹੀਂ? ਨਹੀਂ ਪਛਾਣਿਆ ਲੱਗਦਾ, ਹੱਲੇ ਵੀ ਨਹੀਂ ਪਛਾਣਿਆ। ਤੁਹਾਨੂੰ ਵੇਖ ਕੇ ਮੈਂ ਕਾਰ ਦੀ ਬ੍ਰੇਕ ਮਾਰ ਕੇ ਅੱਗੇ ਆ ਕੇ ਖੜ ਕੇ ਸਿੰਘ ਨੂੰ ਭੇਜਿਆ, ਮੈਂ ਕਿਹਾ ਬੁਲਾ ਕੇ ਲਿਆਓ ਸਿੰਘ ਨੂੰ। ਪਛਾਣਿਆ ਨਹੀਂ ਯਾਰ।
ਨਹੀਂ।
ਹੈਂ?
ਹਾਂ।
ਫਤਿਹਾਬਾਦ ਤੋਂ ਬਲਵੰਤ ਸਿੰਘ ਦਾ ਮੁੰਡਾ।
ਅੱਛਾ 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 ਅੱਛਾ।
ਪਛਾਣਿਆ ਕਿ ਨਹੀਂ ਪਛਾਣਿਆ? ਹੋਰ ਹੋਰ ਕਿੱਦਾਂ ਬਾਬੇ, ਠੀਕ ਹੋ?
ਜਾਣ ਗਿਆ। ਠੀਕ ਠਾਕ, ਠੀਕ।
ਚੜ੍ਹਦੀ ਕਲਾ, ਸ਼ੁਕਰ ਆ। ਰਿਕਸ਼ਾ ਕਿੰਨਾ ਖਰਾਬ ਹੋਇਆ ਪਿਆ ਵਾ ਤੇ ਨਵਾਂ ਨਹੀਂ ਲਿਆ?
ਨਾ, ਹੁਣ ਪੈਸਾ ਟਕਾ ਹੋਊ ਤਾਂ ਦਾਂਗੇ।
ਹੋਰ ਮੁੰਡੇ ਕਿੱਦਾਂ ਵਾ?
ਮੁੰਡਾ ਕਰ ਜਾਂਦਾ।
ਪੈਲਸ ਉਹੀ ਉਹ ਆਪਣਾ ਲੇਬਰ ਲੂਬਰ ਕਰਦਾ।
ਹਾਂ, ਮਿਲ ਗਿਆ।
ਰਿਕਸ਼ਾ ਤੇ ਬੜਾ ਹੀ ਖਰਾਬ ਆ ਤੇ ਮੈਂ ਉਹਨੂੰ ਵੇਖ ਕੇ ਤੇ ਮੈਂ ਸਿੰਘ ਨੂੰ ਭੇਜਿਆ, ਮੈਂ ਕਿਹਾ ਇਹ ਤੇ ਬੜਾ ਬੁਰਾ ਹਾਲ ਆ। ਤੇ ਕਿੰਨੇ ਪੈਸੇ ਕਮਾ ਲੈਂਦੇ ਰੋਜ਼ ਹੁਣ?
ਸੌ ਪੰਜਾਹ ਬਣ ਜਾਂਦਾ।
ਸੌ ਸੌ ਪੰਜਾਹ।
ਹਾਂ।
ਤੇ ਘਰ ਬਾਰ ਕਿਵੇਂ ਚੱਲਦਾ ਫਿਰ, ਇਤਨਾ ਹੀ?
ਆਹੋ ਜੀ। ਮੈਂ ਕਿਹਾ ਚੱਲ
ਦਾੜਾ ਚਿੱਟਾ ਹੋ ਗਿਆ ਬਾਬਿਓ,
ਸਾਰਾ ਹੋਇਆ ਤਾਂ
ਦਾੜੇ ਚਿੱਟੇ ਹੋ ਗਏ ਆ। ਹੈਂ?
ਹੂੰ।
ਚਲੋ ਕੋਈ ਗੱਲ ਨਹੀਂ। ਅੱਜ ਕਿੰਨੇ ਕਮਾਏ ਜੀ?
ਅੱਜ ਕੱਲ੍ਹ ਮੈਂ ਤਾਂ ਸੱਤਰ ਰੁਪਏ।
ਚਾਰ ਵੱਜ ਗਏ, ਸਾਢੇ ਤਿੰਨ ਚਾਰ ਵੱਜ ਜਾਣੇ ਆ। ਹੈਂ?
ਹਾਂ।
ਧੰਨ ਗੁਰੂ ਰਾਮਦਾਸ।
ਹੋਰ ਆ ਆ ਜਲ ਪਾਣੀ।
ਨਹੀਂ ਨਹੀਂ, ਜਲ ਪਾਣੀ ਤੁਹਾਡੇ ਦਰਸ਼ਨ ਕਰਨੇ ਸੀ, ਮੈਂ ਸਪੈਸ਼ਲ ਖੜਿਆ, ਮੈਂ ਕਿਹਾ ਬਾਬਾ ਤੇ ਉਹੀ ਆ ਲੱਗਦਾ।
ਹਾਂ।
ਤੇ ਰਿਕਸ਼ਾ ਬਹੁਤ ਖਰਾਬ ਸੀ ਹਨਾ ਵੀ? ਰਿ- ਰਿਕਸ਼ਾ ਜ਼ਿਆਦਾ ਖਰਾਬ ਆ। ਹਾਂ, ਸਾਰਾ ਕ ਟੁੱਟਾ ਪਿਆ ਨਾ ਵਿੱਚ ਆਹ ਥੱਲੋਂ ਆਹ ਕੀ ਰੱਖਿਆ ਜੇ ਕ ਟੁੱਟਾ ਪਿਆ ਤੇ ਆਹ ਰਿਕਸ਼ਾ ਖਰਾਬ ਆ।
ਹਾਂ। ਹਾਂਜੀ।
ਧੰਨ ਗੁਰੂ ਰਾਮਦਾਸ। ਇੱਥੋਂ ਕਿੱਥੋਂ ਤੇ ਮਿਲਦਾ ਰਿਕਸ਼ਾ? ਅੰਮ੍ਰਿਤਸਰ ਤੋਂ ਮਿਲੂਗਾ ਫਿਰ, ਇੱਥੋਂ ਨਹੀਂ ਮਿਲਣਾ।
ਰਿਸ਼ਤਾ। ਹਾਂ। ਹਾਂ।
ਹੂੰ। ਅੱਛਾ, ਇਦਾਂ ਵਾ। ਬਜ਼ੁਰਗੋ, ਤੁਹਾਨੂੰ ਨਾ ਇੱਕ ਨੰਬਰ ਦਿੰਦੇ ਆ, ਉਸ ਬੰਦੇ ਦਾ ਨਾਂ ਹੈਗਾ ਨਿਰਵੈਰ ਸਿੰਘ, ਉਹਨੂੰ ਫੋਨ ਕਰ ਦਿਓ।
ਹਾਂਜੀ। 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 ਹਾਂਜੀ।
ਉਹਨੂੰ ਕਿਉਂ ਕਿ ਇਸ ਤਰ੍ਹਾਂ ਇੱਕ ਸਿੰਘ ਮਿਲਿਆ ਸੀ ਤੇ ਉਹ ਕਹਿੰਦੇ ਆ ਉਹ ਮੈਨੂੰ ਜਾਣਦੇ ਆ, ਨ- ਤੇ ਉਹ ਕਹੂਗਾ ਕੌਣ ਮਿਲੇ ਸੀ, ਤੇ ਕਹਿ ਦਿਓ ਕਿ ਗੁਰਸਿੱਖ ਬੰਦਾ ਸੀ, ਮੈਂ ਉਹਨੂੰ ਫੋਨ ਤੇ ਕਹਿ ਦੇਣਾ।
ਆ।
ਤੇ ਤੁਸੀਂ ਕੱਲ ਅੰਮ੍ਰਿਤਸਰ ਆ ਜਿਓ ਤੇ ਪਹਿਲੇ ਉਹਨੂੰ ਫੋਨ ਕਰ ਲਿਓ ਨਿਰਵੈਰ ਸਿੰਘ ਨੂੰ, ਟਾਹਲਾ ਸਾਹਿਬ ਆ ਜਿਓ, ਤੁਹਾਨੂੰ ਨਵਾਂ ਰਿਕਸ਼ਾ ਮਿਲ ਜੂ।
ਆਇਆ। ਹਾਂਜੀ। ਹਾਂ।
ਮੈਂ ਉਹਨੂੰ ਮੈਂ ਕਹਿ ਦੇਣਾ ਮੈਂ ਕਿ ਆਪਣਾ ਬਜ਼ੁਰਗ ਆ ਨਿਰਵੈਰ ਸਿੰਘ ਨੂੰ, ਤੇ ਉਹ ਤੁਹਾਨੂੰ ਨਵਾਂ ਰਿਕਸ਼ਾ ਲੈ ਜਾਊਗਾ।
ਹਾਂ। ਅੱਛਾ।
ਠੀਕ ਆ?
ਚੰਗਾ ਜੀ।
ਤੇ ਫਿਰ ਤੁਹਾਡੀ ਕਮਾਈ ਹੋ ਜਾਊਗੀ ਸੌਖੀ।
ਹੋ ਜੀ, ਸੌਖੀ ਸੌਖੀ।
ਤੇ ਆਹ ਤੁਸੀਂ ਵੇਚ ਦਿਓ ਜਿਹੜਾ ਪੁਰਾਣਾ ਵਾ, ਤੇ ਤੁਹਾਨੂੰ ਨਵਾਂ ਰਿਕਸ਼ਾ ਲੈ ਦਿੰਦੇ ਆ। ਠੀਕ ਆ? ਦਸਤਾਰਾਂ ਕਿੰਨੀ ਆ ਜੀ ਆਪਣੇ ਕੋਲ?
ਇੱਕੋ ਆ।
ਇੱਕੋ ਹੀ ਆ, ਦਸਤਾਰ ਵੀ ਨਹੀਂ ਹੈਗੀ, ਲਈ ਵੀ ਨਹੀਂ ਜਾਂਦੀ।
ਨਹੀਂ, ਗਰੀਬੀ ਜਿਹਨਾਂ ਲਈ।
ਨਹੀਂ ਲਈ ਜਾਂਦੀ। ਧੰਨ ਗੁਰੂ ਰਾਮਦਾਸ। ਇੱਕ ਨੰਬਰ ਜੇ
ਹਾਂਜੀ। ਠੀਕ।
ਨਿਰਵੈਰ ਸਿੰਘ ਦਾ, ਇਹਨੂੰ ਤੁਸੀਂ ਸ਼ਾਮੀ ਕਾਲ ਕਰ ਲਿਓ, ਭਾਵੇਂ ਹੁਣੇ ਥੋੜੀ ਦੇਰ ਦੇਰ ਬਾਅਦ ਕਰ ਲਿਓ। ਉਹਨੇ ਕਿ ਬੰਦੇ ਆਏ ਸੀ, ਉਸ ਮੈਨੂੰ ਤੁਹਾਡਾ ਨੰਬਰ ਦੇ ਗਏ ਆ।
ਹਾਂ।
ਠੀਕ ਆ? ਤੇ ਉਹ ਕਹਿੰਦੇ ਸੀ ਤੁਹਾਨੂੰ ਰਿਕਸ਼ਾ ਮਿਲ ਜੂਗਾ। ਤੇ ਬਾਬਾ ਜੀ, ਸੋ ਸਹੁੰ ਵਾਲੀ ਗੱਲ, ਇੱਕੋ ਹੀ ਹੈ ਦਸਤਾਰ,
ਹਾਂਜੀ।
ਮਤਲਬ ਇਹੀ ਇੱਕ ਧੋਂਦੇ ਇਹੀ ਬੰਨ੍ਹਦੇ ਹੋ?
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਆ ਸਾਡੇ ਸਿੱਖਾਂ ਦੇ ਹਾਲ ਆ, ਇਹ ਸਾਡੇ ਸਿੱਖਾਂ ਦੇ ਅਸਲੀ ਦੇ ਹਾਲਾਤ ਆ ਭਾਜੀ। ਆਹ ਜੀ ਹਾਲਾਤ ਕਿ ਟੁੱਟੇ ਰਿਕਸ਼ੇ, ਘਸਮੇ ਵਾਲੀਆਂ ਦਸਤਾਰਾਂ। ਤੇ ਵੇਖ ਲਓ ਕਿੰਨੇ ਪੈਸੇ ਕਮਾਏ, ਸੱਤਰ ਰੁਪਏ, ਸੱਤਰ ਰੁਪਏ ਤੇ ਟਾਈਮ ਹੁੰਦਾ ਤਿੰਨ।
ਸੱਤਰ ਰੁਪਏ।
ਆਹ ਇਹ ਹਾਲਾਤ ਅਸਲੀ ਸਿੱਖ ਦੇ ਹਾਲਾਤ ਆ, ਇਹ ਟੁੱਟੇ ਰਿਕਸ਼ੇ, ਕਸਮੇ ਵਾਲੀਆਂ ਪੱਗਾਂ ਤੇ ਬਜ਼ੁਰਗ ਸਰੀਰ ਤੇ ਸੱਤਰ ਰੁਪਏ ਕਮਾਏ ਆ। ਜਾਓ ਪਿੱਛੇ ਉਹ ਗੱਡੀ ਖੋਲ, ਉਹਦੇ ਚੋਂ ਦਸਤਾਰਾਂ ਪਈਆਂ ਨੇ, ਕੱਢ ਕੇ ਦੇ ਬਾਬੇ ਨੂੰ ਦਸਤਾਰਾਂ।
ਆ ਜਾ, ਮੈਂ ਦੋ ਮਿੰਟ ਲੱਗਣੇ ਉਹ ਤਾਂ।
ਕੀ ਚਾਹ ਪਿਲਾਓਗੇ? ਚਾਹ ਪਿਲਾਓਗੇ? ਬਾਬਾ ਜੀ, ਤੁਹਾਡੀ ਚਾਹ ਵਾ ਸਿੰਘੋ, ਤੁਹਾਡੀ ਚਾਹ ਵਾ। ਮੈਂ ਨਾ ਮਾਫੀ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਅਸੀਂ ਤੁਹਾਨੂੰ ਪਛਾਣਦਾ ਹੈਂ।
ਮੈਂ ਕਿਹਾ ਮੈਂ ਕਿਹਾ ਬੰਦਾ ਬੰਦਾ ਭਰਾ ਕਿੱਥੋਂ ਆ ਜਿਹਦਾ ਸਿੰਘ ਤੇ ਪਛਾਣਾ ਗੋਇੰਦਵਾਲੋਂ।
ਆ ਪਛਾਣਿਆ ਕਿ ਨਹੀਂ ਮੈਨੂੰ? ਪਛਾਣਿਆ ਨਾ? ਹਾਂ, ਗੋਇੰਦਵਾਲ ਸਾਹਿਬ ਤੋਂ। ਹਾਂ, ਕੋਈ ਗੱਲ ਨਹੀਂ ਬਾਬਿਓ, ਤੁਹਾਨੂੰ ਦੇਣ ਵਾਲੇ ਤੁਹਾਡਾ ਗੁਰੂ ਆ, ਪਰ ਮੈਂ ਮਾਫੀ ਚਾਹੁੰਦਾ ਆਪਣੀ ਕੌਮ ਵੱਲੋਂ ਕਿ ਅਸੀਂ ਤੁਹਾਨੂੰ ਵੇਖਿਆ ਹੀ ਨਹੀਂ, ਤੁਹਾਡੇ ਵਰਗੇ ਗੁਰਸਿੱਖਾਂ ਨੂੰ ਵੇਖਿਆ ਨਹੀਂ, ਕਿਉਂਕਿ ਗੁਰੂ ਦਾ ਹੁਕਮ ਸੀ ਕਿ ਸਿੱਖਾ ਜੇ ਤੇਰੇ ਕੋਲ ਪੈਸਾ ਹੈਗਾ ਤੇ ਆਪਣੇ ਗਰੀਬ ਤੇ ਭਰਾਵਾਂ ਨੂੰ ਦੇਖੀ, ਪਰ ਅਸੀਂ ਤੁਹਾਨੂੰ ਦੇਖਿਆ ਹੀ ਨਹੀਂ।
ਹਾਂਜੀ। ਹੂੰ।
ਦਸਤਾਰ ਇੱਕ ਉਹ ਵੀ ਕਸਮੈਲੀ, ਕੁੜਤੇ ਪਜਾਮੇ ਵੀ ਵੇਖੋ ਤੁਸੀਂ ਸਿੰਘੋ ਮੈਲੇ।
ਹਾਂਜੀ।
ਧੰਨ ਗੁਰੂ ਰਾਮਦਾਸ। ਟੁੱਟੇ ਰਿਕਸ਼ੇ।
ਗੋਇੰਦਵਾਲ ਉਹ ਬਾ- ਬਾਬੇ ਬਿੰਦੇ ਕੋ ਨਹੀਂ ਆਉਂਦੇ ਰਹੇ?
ਹਾਂਜੀ, ਆਹੋ, ਤੁਹਾਨੂੰ ਆ ਤੇ ਗਿਆ ਯਾਦ ਤੁਹਾਨੂੰ ਫਿਰ
ਹਾਂ ਹਾਂ, ਬਾਬੇ ਬਿੰਦੇ ਕੋ, ਬਾਬੇ ਬਿੰਦੇ ਕੋ ਆਉਂਦੇ ਰਹੇ।
ਆ ਪਛਾਣ ਲਿਆ ਤੁਸੀਂ।
ਹਾਂ ਹਾਂ,
ਧੰਨ ਗੁਰੂ ਰਾਮਦਾਸ। ਬਾਬਾ ਜੀ, ਆਹ ਦੋ ਦਸਤਾਰਾਂ ਲਓ, ਇੱਕ ਤਾਂ ਲਾਲ ਜੇ, ਇੱਕ ਆ ਸੋਹਣੀਆਂ ਰੰਗ ਕਿ ਆ ਲੈਣਾ। ਇਹ ਰੰਗ ਵੇਖ ਲਓ, ਰੰਗ ਜਿਹੜਾ ਤਾਂ ਆ ਲੈਣਾ ਵਾ। ਆ ਫਿਰ ਦੇਖ, ਆ ਲਓ, ਆ ਦੋ ਦਸਤਾਰਾਂ ਸੋਹਣੀਆਂ, ਇਹਦੇ ਨਾਲ ਤੁਸੀਂ ਹੁਣ ਆੜੀਆਂ ਬੰਨਿਆ ਕਰਨੀਆਂ, ਠੀਕ ਆ। ਤੇ ਧੰਨ ਗੁਰੂ ਰਾਮਦਾਸ। ਤੇ ਬਾਬਿਓ, ਇਹ ਕੁੜਤਾ ਪਜਾਮਾ ਆ ਵੀ ਤੁਸੀਂ ਰੱਖੋ, ਠੀਕ ਆ ਜੀ। ਇਹ ਤੁਹਾਨੂੰ ਤੁਹਾਡੇ ਗੁਰੂ ਵੱਲੋਂ ਦੇ ਰਹੇ ਆਪਾਂ, ਠੀਕ ਆ ਜੀ।
ਠੀਕ ਹੈ ਜੀ।
ਹੁਣ ਤੁਸੀਂ ਉਸ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ ਨਵਾਂ ਰਿਕਸ਼ਾ ਵੀ ਦੇ ਦਿੰਦੇ ਆ, ਠੀਕ ਹੈ ਪਿਆਰਿਓ। ਤੁਸੀਂ ਕੱਲ ਨੂੰ ਯਾਦ ਨਾਲ ਆ ਜਿਓ, ਠੀਕ ਹੈ ਸਿੰਘੋ। ਹੁਣ ਦਸਤਾਰਾ ਕੱਲ ਆਹ ਦਸਤਾਰ ਬੰਨ੍ਹ ਕੇ ਆਣੀ ਆ, ਠੀਕ ਹੈ। Nirvair Singh ਨੇ ਵੇਖਣੀ ਆ, ਠੀਕ ਹੈ ਬਾਬਿਓ। ਸਿੱਖੋ, ਆ ਜੇ ਇਹਨਾਂ ਦੇ ਦੇ ਰਿ- ਰਿਕਸ਼ੇ ਦੇ ਹਾਲ। ਅਸੀਂ ਖੜ ਕੇ ਇਹਨਾਂ ਨੂੰ ਵੇਖਿਆ ਤੇ ਫਿਰ ਖੜੇ ਆ ਤੇ ਸੱਤਰ ਰੁਪਏ ਬਾਬੇ ਨੇ ਕਮਾਏ ਆ। ਧੰਨ ਗੁਰੂ ਰਾਮਦਾਸ। ਬੰਨੀ ਹੈ ਯਾਦ ਨਾਲ ਬਾਬਾ ਜੀ, ਕੱਲ ਬੰਨ ਕੇ ਆਣਾ ਵਾ, ਠੀਕ ਹੈ।
ਹਾਂਜੀ।
ਚੱਲ ਆਇਓ ਬਾਬੇ, ਟਾਈਮ ਨਾਲ ਆ ਜਾਇਓ ਕੱਲ, ਚੰਗਾ।
ਬਾਰਾਂ ਵਜੇ ਤੱਕ ਆ ਜਿਓ ਫਿਰ ਉਸ ਨੰਬਰ ਤੇ ਕਾਲ ਕਰਕੇ, ਠੀਕ ਹੈ ਪਿਆਰਿਓ।
ਚੰਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਂ ਦੇ ਹਾਲ ਜੀ ਸਾਡੇ ਵੇਲੇ, ਟੁੱਟੇ ਰਿਕਸ਼ੇ, ਕਸਮੈਲੀਆਂ ਦਸਤਾਰਾਂ, ਬੁੱਢਾ ਬੁੱਢਾ ਸਰੀਰ। ਧੰਨ ਗੁਰੂ ਰਾਮਦਾਸ।